ਸਵਾਗਤ ਕਰਦਾ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਪੰਜਾਬ ਦੀਆਂ ਸਾਰੀਆਂ ਭਰਤੀਆਂ ਤੇ ਲੱਗੀ ਰੋਕ। ਕਿਉਂ ਭਰਤੀਆਂ ਤੇ ਰੋਕ ਲੱਗੀ ਹੈ? ਕਿਉਂ ਭਰਤੀਆਂ ਕੰਪਲੀਟ ਨਹੀਂ ਹੋ ਰਹੀਆਂ? ਐਗਜ਼ਾਮ ਅਤੇ ਜੁਆਇਨਿੰਗ ਲੈਟਰ ਤੇ ਸਟਾਪ। ਐਗਜ਼ਾਮ ਜਿਹੜੇ ਨੇ ਸਾਰੇ ਜਿਹੜੇ ਨੇ ਉਹ ਪੋਸਟਪੋਨ ਕੀਤੇ ਜਾ ਰਹੇ ਨੇ ਤੇ ਜੁਆਇਨਿੰਗ ਜਿਹੜੀਆਂ ਹੋਣੀਆਂ ਸੀ ਉਹ ਵੀ ਰੋਕੀਆਂ ਜਾ ਰਹੀਆਂ ਨੇ ਤੇ ਬੇਰੁਜ਼ਗਾਰਾਂ ਨਾਲ ਕਿਵੇਂ ਧੱਕਾ ਕੀਤਾ ਜਾ ਰਿਹਾ ਹੈ, ਤਾਂ ਇਸ ਦੀ ਆਪਾਂ ਗੱਲ ਕਰਾਂਗੇ, ਕਿਉਂਕਿ ਪੰਜਾਬ ਦੇ ਵਿੱਚ ਸਾਰੀਆਂ ਹੀ ਭਰਤੀਆਂ ਇੱਕ ਵਾਰ ਰੋਕ ਦਿੱਤੀਆਂ ਗਈਆਂ ਨੇ। ਕਿਉਂ ਰੋਕੀਆਂ ਗਈਆਂ ਨੇ, ਇਸ ਦੀ ਆਪਾਂ ਗੱਲ ਕਰਦੇ ਹਾਂ ਇਸ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ, ਕਿਉਂਕਿ ਇਸ ਚੈਨਲ ਤੇ ਭਰਤੀਆਂ ਨਾਲ ਸੰਬੰਧਿਤ ਕੋਈ ਵੀ ਅਪਡੇਟ ਹੋਵੇ, ਕੋਈ ਵੀ ਨਵੀਂ ਜਾਣਕਾਰੀ ਹੋਵੇ ਤਾਂ ਇਸ ਚੈਨਲ ਤੇ ਪ੍ਰੋਵਾਈਡ ਕਰਵਾਈ ਜਾਂਦੀ ਹੈ। ਤੇ ਅੱਜ ਆਪਾਂ ਵੇਖਾਂਗੇ ਪੰਜਾਬ ਦੀਆਂ ਭਰਤੀਆਂ ਤੇ ਕਿਉਂ ਰੋਕ ਲੱਗੀ ਹੈ, ਕਿਸ ਡਿਪਾਰਟਮੈਂਟ ਵੱਲੋਂ ਰੋਕ ਲਾਈ ਗਈ ਹੈ। ਪੰਜਾਬ ਵਿੱਤ ਵਿਭਾਗ ਵੱਲੋਂ ਇੱਕ ਲੈਟਰ ਜਾਰੀ ਕੀਤਾ ਗਿਆ ਸੀ, ਜਿਸ ਵਿੱਚ ਸਮੂਹ ਵਿਸ਼ੇਸ਼ ਮੁੱਖ ਸਕੱਤਰ, ਵਧੀਕ ਸਕੱਤਰ ਤੇ ਪੰਜਾਬ ਦੇ ਸਾਰੇ ਸਮੂਹ ਮੁਖੀਆਂ ਨੂੰ ਤੇ ਸਾਰਿਆਂ ਨੂੰ ਜਿਹੜਾ ਇੱਕ ਇੱਕ ਲੈਟਰ ਜਾਰੀ ਕੀਤਾ ਗਿਆ ਸੀ ਕਿ ਲੈਟਰ ਆਇਆ ਸੀ 31 ਜਨਵਰੀ 2025 ਨੂੰ। ਤਾਂ ਇਸ ਲੈਟਰ ਦੇ ਆਧਾਰ ਤੇ ਜਿਹੜੀਆਂ ਸਾਰੀਆਂ ਭਰਤੀਆਂ ਨੂੰ ਰੋਕਿਆ ਗਿਆ ਹੈ। ਇਸ ਦਾ ਵਿਸ਼ਾ ਕੀ ਸੀ? ਵਿਸ਼ਾ: ਵਿੱਤ ਵਿਭਾਗ ਵੱਲੋਂ ਜਾਰੀ ਹਦਾਇਤਾਂ ਮਿਤੀ 17/7/2020 ਦੇ ਸਨਮੁਖ ਸਿੱਧੀ ਭਰਤੀ ਅਸਾਮੀਆਂ ਲਈ ਸੱਤਵੇਂ ਪੇ ਕਮਿਸ਼ਨ ਦੇ ਪੈਟਰਨ ਤੇ ਨਿਰਧਾਰਤ ਕੀਤੇ ਜਾਣ ਵਾਲੇ ਤਨਖਾਹ ਸਕੇਲਾਂ ਪ੍ਰਤੀ ਵਿਭਾਗੀ ਨਿਯਮਾਂ ਵਿੱਚ ਬਣਦੀ ਸੋਧ ਹੋਣ ਉਪਰੰਤ ਹੀ ਸਿੱਧੀ ਭਰਤੀ ਕੀਤੀ ਜਾਵੇ। ਤਾਂ ਜਿਵੇਂ ਕਿ 17/7/2020 ਨੂੰ ਇੱਕ ਸੱਤਵਾਂ ਪੇ ਕਮਿਸ਼ਨ ਜਿਹੜਾ ਲਾਗੂ ਕੀਤਾ ਗਿਆ ਸੀ ਪੂਰੇ ਭਾਰਤ ਦੇ ਵਿੱਚ ਤੇ ਪੰਜਾਬ ਦੇ ਵਿੱਚ ਵੀ ਸੱਤਵਾਂ ਪੇ ਕਮਿਸ਼ਨ ਲਾਗੂ ਕੀਤਾ ਗਿਆ ਸੀ। ਇਸ ਤੋਂ ਬਾਅਦ ਜਿੰਨੀਆਂ ਵੀ ਭਰਤੀਆਂ ਹੋਈਆਂ ਸੀ, ਸਾਰਿਆਂ ਤੇ ਸੱਤਵੇਂ ਪੇ ਕਮਿਸ਼ਨ ਦੇ ਅਨੁਸਾਰ ਹੀ ਤਨਖਾਹਾਂ ਮਿਲ ਰਹੀਆਂ ਸੀ ਤੇ ਸਭ ਕੁਝ ਜਿਹੜਾ ਸੱਤਵੇਂ ਪੇ ਕਮਿਸ਼ਨ ਦੇ ਅਨੁਸਾਰ ਹੋ ਰਿਹਾ ਸੀ। ਤਾਂ ਇਸ ਦੇ ਵਿੱਚ ਜਿਹੜੇ ਵਿਭਾਗ ਵੱਲੋਂ ਜਿਹੜੇ ਨੇ ਨਿਯਮਾਂ ਦੇ ਵਿੱਚ ਕਈ ਵਿਭਾਗਾਂ ਨੇ ਜਿਹੜੇ ਆਪਣੇ ਨਿਯਮਾਂ ਦੇ ਵਿੱਚ ਸੋਧ ਨਹੀਂ ਕੀਤੀ ਸੀ, ਤਾਂ ਇਸ ਲਈ ਕਈ ਕਰਮਚਾਰੀਆਂ ਨੇ ਜਿਹੜੇ ਨੇ ਉਹਨਾਂ ਦੇ ਵਿਭਾਗ ਦੇ ਕੁਝ ਨਿਯਮ ਹੋਰ ਸੀਗੇ ਤੇ ਜਿਹੜੇ ਸੱਤਵੇਂ ਪੇ ਕਮਿਸ਼ਨ ਦੇ ਜਿਹੜੇ ਨਿਯਮ ਹੋਰ ਸੀ, ਤੇ ਸੱਤਵੇਂ ਪੇ ਕਮਿਸ਼ਨ ਅਨੁਸਾਰ ਤਨਖਾਹ ਕੁਛ ਹੋਰ ਬਣਦੀ ਹੈ ਤੇ ਪੰਜਾਬ ਦੇ ਵਿੱਤ ਕਮਿਸ਼ਨ ਅਨੁਸਾਰ ਜਿਹੜੀ ਤਨਖਾਹ ਦੇ ਵਿੱਚ ਫਰਕ ਹੈ। ਤਾਂ ਇਸ ਲਈ ਜਿਹੜਾ ਕੁਛ ਕਰਮਚਾਰੀਆਂ ਨੇ ਵਿਭਾਗ ਦੇ ਵਿੱਚ ਜਿਹੜੇ ਨਿਯਮ ਸੀ ਉਹਨਾਂ ਦੇ ਅਨੁਸਾਰ ਜਿਹੜੀ ਕੋਰਟ ਦੇ ਵਿੱਚ ਕੇਸ ਲਾ ਦਿੱਤਾ। ਕੋਰਟ ਦੇ ਵਿੱਚ ਕੇਸ ਲਾਉਣ ਦੇ ਕਰਕੇ ਤਾਂ ਵਿਭਾਗ ਦੇ ਜਿਹੜੇ ਨਿਯਮਾਂ ਦੇ ਵਿੱਚ ਜਿਹੜੀ ਨਿਯਮ ਸੀ ਸੋਧ ਨਹੀਂ ਕੀਤੀ ਗਈ। ਇਸ ਲਈ ਹੁਣ ਜਿਹੜਾ ਵਿੱਤ ਵਿਭਾਗ ਨੇ ਪੰਜਾਬ ਦੇ ਸਾਰੇ ਵਿਭਾਗਾਂ ਨੂੰ ਹਦਾਇਤ ਕੀਤੀ ਗਈ ਹੈ ਕਿ ਵਿਭਾਗੀ ਨਿਯਮਾਂ ਦੇ ਵਿੱਚ ਸੋਧ ਕੀਤੀ ਜਾਵੇ। ਤਾਂ ਇਸ ਲਈ ਜਿਹੜਾ ਇਹ ਇੱਕ ਲੈਟਰ ਜਾਰੀ ਕੀਤਾ ਗਿਆ ਵਿਭਾਗ ਵੱਲੋਂ ਕਿ ਵਿਭਾਗੀ ਜਿਹੜੇ ਨਿਯਮਾਂ ਦੇ ਵਿੱਚ ਜਿਹੜੀ ਉਹ ਸੋਧ ਕੀਤੀ ਜਾਵੇ, ਪੈਟਰਨ ਦੇ ਵਿੱਚ ਸੋਧ ਕੀਤੀ ਜਾਵੇ। ਤਾਂ ਇਸ ਲਈ ਇਹ ਲੈਟਰ ਜਾਰੀ ਕੀਤਾ ਗਿਆ ਸੀ। ਤਾਂ ਇਸ ਦੇ ਨਾਲ ਭਰਤੀਆਂ ਨੂੰ ਰੋਕਿਆ ਗਿਆ? ਤੇ ਤੁਸੀਂ ਵੇਖ ਸਕਦੇ ਹੋ, ਇਸ ਵਿਭਾਗ ਵੱਲੋਂ ਇਹ ਜਾਰੀ ਕੀਤਾ ਗਿਆ ਵੀ ਸੋਧ ਜਿਹੜੀ ਕਰਕੇ ਸੱਤਵੇਂ ਪੇ ਕਮਿਸ਼ਨ ਦੀ ਤੇ ਵਿਭਾਗ ਦੇ ਨਿਯਮਾਂ ਦੇ ਵਿੱਚ 15 ਦਿਨਾਂ ਦੇ ਅੰਦਰ ਅੰਦਰ ਜਿਹੜੀ ਇਹਦੀ ਕਾਰਵਾਈ ਰਿਪੋਰਟ ਭੇਜੀ ਜਾਵੇ। 15 ਦਿਨਾਂ ਦੇ ਵਿੱਚ ਵਿੱਚ ਜਿਹੜਾ ਵਿਭਾਗ ਵੱਲੋਂ ਵਿਭਾਗੀ ਸੋਧ ਕਰਕੇ ਤਾਂ ਉਸ ਨੂੰ ਜਿਹੜਾ ਰਿਪੋਰਟ ਭੇਜੀ ਜਾਵੇ। ਤਾਂ ਇਸ ਦੇ ਨਾਲ ਹੀ ਆਪਾਂ ਵੇਖ ਸਕਦੇ ਹਾਂ ਕਿ ਕੀ ਭਰਤੀਆਂ ਨੂੰ ਰੋਕਣਾ ਜਾਇਜ਼ ਹੈ ਜਾਂ ਭਰਤੀਆਂ ਕਿਉਂ ਰੋਕੀਆਂ ਗਈਆਂ ਨੇ। ਸਮੂਹ ਪ੍ਰਬੰਧੀ ਵਿਭਾਗਾਂ ਨੂੰ ਤੁਸੀਂ ਵੇਖ ਸਕਦੇ ਹੋ ਦੱਸਿਆ ਹੋਇਆ। ਤਾਂ ਇਸ ਦੇ ਵਿੱਚ ਕੀ ਹੈ? ਸਮੂਹ ਪ੍ਰਬੰਧਕੀ ਵਿਭਾਗਾਂ ਦੇ ਹਦਾਇਤ ਕੀਤੀ ਜਾਂਦੀ ਹੈ ਕਿ ਵੱਖ-ਵੱਖ ਅਸਾਮੀਆਂ ਲਈ ਸੱਤਵੇਂ ਪੇ ਕਮਿਸ਼ਨ ਦੇ ਨਿਰਧਾਰਤ ਤਨਖਾਹ ਸਕੇਲਾਂ ਨੂੰ ਵਿਭਾਗੀ ਸੇਵਾ ਨਿਯਮਾਂ ਵਿੱਚ ਦਰਜ ਲਈ ਵਿਭਾਗੀ ਸੇਵਾ ਨਿਯਮਾਂ ਵਿੱਚ ਸੋਧ ਕਰਨ ਸੰਬੰਧੀ ਕਾਰਵਾਈ ਪੂਰੀ ਹੋਣ ਉਪਰੰਤ ਹੀ ਨਵੀਂ ਭਰਤੀ ਸੰਬੰਧੀ ਕਾਰਵਾਈ ਕੀਤੀ ਜਾਵੇ। ਤਾਂ ਇਸ ਦੇ ਵਿੱਚ ਲਿਖਿਆ ਹੋਇਆ ਵੀ ਵਿਭਾਗਾਂ ਦੇ ਵਿੱਚ ਜਿਹੜੀ ਸੋਧ ਕਰਨ ਤੋਂ ਬਾਅਦ ਹੀ ਕੋਈ ਜਿਹੜੀ ਨਵੀਂ ਭਰਤੀ ਹੈ ਉਹ ਦੀ ਕਾਰਵਾਈ ਕੀਤੀ ਜਾਵੇ। ਤਾਂ ਇਸ ਦੇ ਵਿੱਚ ਕੋਈ ਇਹ ਨਹੀਂ ਲਿਖਿਆ ਕਿ ਪੁਰਾਣੀਆਂ ਜਿਹੜੀਆਂ ਭਰਤੀਆਂ ਚੱਲ ਰਹੀਆਂ ਨੇ ਤਾਂ ਜਾਂ ਜਿਹੜੇ ਪੇਪਰ ਪੋਸਟਪੋਨ ਹੋ ਰਹੇ ਨੇ। ਤਾਂ ਪੇਪਰ ਪੋਸਟਪੋਨ ਕਿਉਂ ਕੀਤੇ ਜਾ ਰਹੇ ਨੇ? ਕਿਉਂਕਿ ਜੇਕਰ ਕੋਈ ਪੇਪਰ ਲੈ ਲਏ ਜਾਣਗੇ ਤਾਂ ਫਿਰ ਉਹਨਾਂ ਦੇ ਉਸ ਤੋਂ ਬਾਅਦ ਉਹਨਾਂ ਦੀ ਮੈਰਿਟ ਲਿਸਟ ਬਣੇਗੀ, ਫਿਰ ਜੁਆਇਨਿੰਗ ਹੋਏਗੀ, ਕਿੰਨਾ ਲੰਮਾ ਪ੍ਰੋਸੈਸ ਹੁੰਦਾ। ਅਤੇ 15 ਦਿਨਾਂ ਦੇ ਵਿੱਚ ਵਿੱਚ ਜਿਹੜੇ ਨੇ ਵਿਭਾਗ ਦੇ ਨਿਯਮਾਂ ਦੀ ਸੋਧ ਕਰ ਲਈ ਜਾਣੀ ਹੈ। ਤਾਂ ਇਸ ਲਈ ਇਹਨਾਂ ਨੂੰ ਪੇਪਰਾਂ ਨੂੰ ਕਿਉਂ ਪੋਸਟਪੋਨ ਕੀਤਾ ਜਾ ਰਿਹਾ? ਅਤੇ ਇਸ ਦੇ ਵਿੱਚ ਕੋਈ ਨਹੀਂ ਲਿਖਿਆ ਵੀ ਪੇਪਰ ਜਿਹੜੇ ਨੇ ਉਹ ਨਾ ਲਏ ਜਾਣ ਜਾਂ ਜੁਆਇਨਿੰਗਾਂ ਨਾ ਕਰਵਾਈਆਂ ਜਾਣ। ਤਾਂ ਵਿਭਾਗ ਨੇ ਜਿਹੜੀਆਂ ਜਿਵੇਂ ETT 2364, ETT 5994 ਜਾਂ ਹੋਰ ਕਈ ਭਰਤੀਆਂ ਦੀਆਂ ਜਿਹੜੀਆਂ ਜੁਆਇਨਿੰਗਾਂ ਹੋਣੀਆਂ ਸੀ, ਤਾਂ ਇਸ ਦੇ ਆਧਾਰ 'ਤੇ ਜਿਹੜੀਆਂ ਜੁਆਇਨਿੰਗਾਂ ਨੂੰ ਵੀ ਰੋਕਿਆ ਹੋਇਆ ਹੈ। ਤਾਂ ਇਸ ਦੇ ਲਈ ਇਹ ਇੱਕ ਜਿਹੜੇ ਬੇਰੁਜ਼ਗਾਰਾਂ ਨਾਲ ਪੂਰੇ ਧੱਕਾ ਕੀਤਾ ਜਾ ਰਿਹਾ, ਕਿਉਂਕਿ ਇਸ ਦੇ ਵਿੱਚ ਕੋਈ ਵੀ ਨਹੀਂ ਲਿਖਿਆ ਗਿਆ ਕਿ ਤੁਸੀਂ ਜੁਆਇਨਿੰਗ ਨਹੀਂ ਕਰ ਸਕਦੇ ਜਾਂ ਤੁਸੀਂ ਭਰਤੀ ਨੂੰ ਰੋਕ ਦਿਓ, ਕਿਉਂਕਿ ਨਵੀਆਂ ਭਰਤੀਆਂ ਦੇ ਬਾਰੇ ਵਿੱਚ ਹੀ ਸਿਰਫ ਕਿਹਾ ਗਿਆ, ਨਵੀਆਂ ਭਰਤੀਆਂ ਉਨੀ ਦੇਰ ਤੱਕ ਨਹੀਂ ਕੱਢੀਆਂ ਜਾ ਸਕਦੀਆਂ। ਤਾਂ ਇਸ ਤਰ੍ਹਾਂ ਜਿਹੜੇ ਵਿਭਾਗਾਂ ਦੁਆਰਾ ਜਿਹੜੇ ਸਾਰੇ ਪੇਪਰ ਜਿਹੜੇ ਨੇ ਪੋਸਟਪੋਨ ਕੀਤੇ ਗਏ ਨੇ ਅਤੇ ਸਾਰੀਆਂ ਭਰਤੀਆਂ ਰੋਕੀਆਂ ਗਈਆਂ ਨੇ। ਤਾਂ ਇਹ ਇੱਕ ਜਿਹੜਾ ਵਿੱਤ ਵਿਭਾਗ ਵੱਲੋਂ ਇੱਕ ਲੈਟਰ ਜਾਰੀ ਕੀਤਾ ਗਿਆ ਸੀ, ਉਸ ਦੇ ਆਧਾਰ 'ਤੇ ਪੰਜਾਬ ਦੀਆਂ ਸਾਰੀਆਂ ਭਰਤੀਆਂ ਇੱਕ ਵਾਰ ਜਿਹੜੀਆਂ ਨੇ ਉਹ ਰੋਕ ਦਿੱਤੀਆਂ ਗਈਆਂ ਨੇ। ਤਾਂ ਇਹ ਸੀ ਅੱਜ ਦੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਸੀ ਵੀ ਕਿਉਂ ਪੰਜਾਬ ਦੀਆਂ ਭਰਤੀਆਂ ਨੂੰ ਰੋਕਿਆ ਜਾ ਰਿਹਾ ਹੈ।
ਕਿ ਵਿੱਤ ਵਿਭਾਗ ਵੱਲੋਂ ਜੋ ਲੈਟਰ ਜਾਰੀ ਕੀਤਾ ਗਿਆ, ਉਸ ਦੇ ਵਿੱਚ ਕਿਹਾ ਗਿਆ ਵੀ ਭਰਤੀਆਂ ਨੂੰ ਰੋਕਿਆ ਜਾਵੇ। ਇਸੇ ਤਰ੍ਹਾਂ ਹੁਣ ETT 2364 ਤੇ 5994 ਦੇ ਸਬੰਧ ਵਿੱਚ ਕੋਰਟ ਦਾ ਫੈਸਲਾ ਆ ਚੁੱਕਿਆ ਹੈ। ਕੋਰਟ ਨੇ ਕਹਿ ਦਿੱਤਾ ਕਿ 4 ਹਫ਼ਤਿਆਂ ਦੇ ਵਿੱਚ ETT ਤੇ ਜਿਹੜੀ 2364 ਤੇ 5994 ਨੂੰ ਪੂਰਾ ਕੀਤਾ ਜਾਵੇ। ਤਾਂ ਇਸ ਤਰ੍ਹਾਂ ਜਿਹੜੀ ਪੰਜਾਬ ਦੀਆਂ ਭਰਤੀਆਂ ਨੂੰ ਰੋਕਿਆ ਗਿਆ, ਇੱਕ ਵਾਰ ਸਿਰਫ ਇੱਕ ਜਿਹੜਾ ਲੈਟਰ ਜਾਰੀ ਕੀਤਾ ਗਿਆ, ਉਸ ਦੇ ਆਧਾਰ ਤੇ ਜਿਹੜੀ ਸਰਕਾਰ ਹੈ ਇੱਕ ਬਹਾਨਾ ਬਣਾ ਰਹੀ ਹੈ। ਤਾਂ ਇਸ ਲਈ ਇਸ ਦੇ ਵਿੱਚ ਕੋਈ ਵੀ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਭਰਤੀਆਂ ਨੂੰ ਰੋਕਿਆ ਜਾਵੇ। ਤਾਂ ਇਹ ਸੀ ਅੱਜ ਦੀ ਡਿਸਕਸ਼ਨ ਵੀਡੀਓ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਵੀ ਕਰ ਦਿਓ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ, ਕਿਉਂਕਿ ਇਸ ਚੈਨਲ ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ ਹਰੇਕ ਜਾਣਕਾਰੀ ਪ੍ਰੋਵਾਈਡ ਕਰਾਈ ਜਾਂਦੀ ਹੈ। ਤਾਂ ਇਸ ਦੇ ਬਾਰੇ 'ਚ ਤੁਹਾਡਾ ਕੀ ਵਿਚਾਰ ਹੈ, ਆਪਣੇ ਵਿਚਾਰ ਵੀ ਦੇ ਸਕਦੇ ਹੋ। ਕਮੈਂਟ ਸੈਕਸ਼ਨ 'ਚ ਕੋਈ ਡਾਊਟ ਹੋਵੇ ਤਾਂ ਤੁਸੀਂ ਇਸ ਦੇ ਵਿੱਚ ਪੁੱਛ ਵੀ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।